ਮਰਦਾਂ ਦੇ ਦਾੜ੍ਹੀ ਮੁੱਛ ਤਾਂ ਤੁਸੀਂ ਦੇਖੀ ਹੋਣੀ ਹੈ, ਪਰ ਕਈ ਵਾਰ ਕੁਝ ਸਮੱਸਿਆਵਾਂ ਕਾਰਨ ਔਰਤਾਂ ਦੇ ਚਿਹਰੇ ਤੇ ਵੀ ਦਾੜ੍ਹੀ ਜਾਂ ਮੁੱਛ ਉੱਗ ਜਾਂਦੀ ਹੈ। harnaam kaur ਬਾਰੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਕੋਈ ਸਮਾਂ ਹੁੰਦਾ ਸੀ ਜਦੋਂ ਇਸ ਕੁੜੀ ਨੂੰ ਚਿਹਰੇ ਤੇ ਦਾੜ੍ਹੀ ਤੇ ਮੁੱਛ ਦੇ ਕਾਰਨ ਕਈ ਪਰੇਸ਼ਾਨੀਆਂ ਦੇ ਤੇ ਤਾਨੇ ਮਿਹਣੇ ਸਹਿਣ ਕਰਨੇ ਪੈਂਦੇ ਸਨ। ਇਸ ਮੁਟਿਆਰ ਦਾ ਨਾਂ harnaam kaur ਹੈ, ਜੋ ਕਿ ਵਿਦੇਸ਼ 'ਚ ਰਹਿੰਦੀ ਹੈ ਤੇ ਇੱਕ ਕਾਮਯਾਬ ਮਾਡਲ ਅਤੇ ਸੋਸ਼ਲ ਮੀਡੀਆ ਸਟਾਰ ਹੈ। ਕਦੇ ਸਮਾਂ ਹੁੰਦਾ ਸੀ ਕਿ harnaam kaur ਨੂੰ ਆਪਣੀ ਦਾੜ੍ਹੀ ਦੇ ਕਾਰਨ ਲੋਕਾਂ ਦੇ ਤਾਨੇ ਸੁਣਨੇ ਪੈਂਦੇ ਸਨ ਤੇ ਉਹ ਖੁਦ ਨੂੰ ਵੀ ਹੀਣ ਸਮਝਣ ਲੱਗ ਪਈ ਸੀ। ਜਨਤਕ ਥਾਵਾਂ ਤੇ ਉਸਨੇ ਜਾਣਾ ਘੱਟ ਕਰ ਦਿੱਤਾ ਸੀ ਤੇ ਅਕਸਰ ਪਬਲਿਕ ਪਲੇਸ ਤੇ ਜਾਣ ਤੋਂ ਕਤਰਾਉਣ ਲੱਗ ਪਈ ਸੀ। ਬ੍ਰਿਟੇਨ ਦੀ ਰਹਿਣ ਵਾਲੀ harnaam kaur ਦਾ ਸਕੂਲ 'ਚ ਵੀ ਮਜ਼ਾਕ ਉਡਾਇਆ ਜਾਂਦਾ ਸੀ ਤੇ ਦੋਸਤ ਤੇ ਰਿਸ਼ਤੇਦਾਰ ਤੇ ਮਿੱਤਰ ਉਸ ਦਾ ਮਜ਼ਾਕ ਉਡਾਉਂਦੇ ਸਨ। ਦਰਅਸਲ ਹਰਨਾਮ ਦੇ ਦਾੜ੍ਹੀ ਉਦੋਂ ਆਉਣੀ ਸ਼ੁਰੂ ਹੋਈ ਜਦੋਂ ਉਸ ਨੂੰ ਪਲਾਸਟਿਕ ਓਵਰੀ ਸਿੰਡਰੋਮ ਨਾਮ ਦੀ ਬਿਮਾਰੀ ਹੋਈ, ਜਿਸ ਤੋਂ ਬਾਅਦ ਉਸਨੇ ਇਸ ਦਾ ਕਾਫੀ ਇਲਾਜ ਕਰਵਾਇਆ ਪਰ ਕੋਈ ਫਰਕ ਨਾ ਪਿਆ। ਦਾੜ੍ਹੀ ਮੁੱਛ ਥੋੜ੍ਹੀ ਦੇਰ ਦੇ ਲਈ ਚਲੀ ਜਾਂਦੀ ਸੀ, ਪਰ ਮੁੜ ਤੋਂ ਇਹੀ ਹਾਲ ਹੋ ਜਾਂਦਾ ਸੀ। ਇਸ ਤੋਂ ਬਾਅਦ ਉਸਨੇ ਦਾੜ੍ਹੀ ਮੁੱਛ ਰੱਖਣ ਦਾ ਫੈਸਲਾ ਲਿਆ ਤੇ ਅੱਜ ਉਹ ਬਤੌਰ ਮਾਡਲ ਕੰਮ ਕਰ ਰਹੀ ਹੈ ਤੇ ਅੱਜ ਉਸਨੇ ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਲਿਆ ਹੈ।